ਸੋਨਾਲੀਕਾ ਟਰੈਕਟਰ ਬਣਾ ਕੇ ਦੁਨੀਆ 'ਚ ਧੱਕ ਪਾਉਣ ਤੋਂ ਬਾਅਦ ਸੋਨਾਲੀਕਾ ਕੰਪਨੀ ਦਾ ਨਵਾਂ ਅਵਤਾਰ ਦਿਖਾਉਣ ਲੱਗਿਆ ਸੱਜਣੋ, ਜਿੱਥੇ ਕੱਚਾ ਲੋਹਾ ਆਉਂਦਾ, ਜਿਸ ਦੇ ਇੰਪਲੀਮੈਂਟ ਬਣਦੇ ਆ 67 ਮੁਲਕਾਂ ਦੇ ਵਿੱਚ ਵੇਚ ਕੇ ਭਾਰਤ ਦੀਆਂ ਵੱਡੀਆਂ ਚਾਰ ਕੰਪਨੀਆਂ ਦੇ ਵਿੱਚ ਆ ਜਾਂਦੀ ਆ ਸੋਨਾਲੀਕਾ। ਜੇ ਸਹੀ ਗੱਲ ਪੁੱਛੋ ਤਾਂ ਪੰਜਾਬ ਦੇ ਬਾਹਲੇ ਲੋਕ ਨਹੀਂ ਜਾਣਦੇ ਸੀ ਕਿ ਸੋਨਾਲੀਕਾ ਇੰਨੇ ਤਕੜੇ ਸੰਦ ਬਣਾ ਕੇ ਦੁਨੀਆ ਦੇ ਇੰਨੇ ਜ਼ਿਆਦਾ ਦੇਸ਼ਾਂ ਦੇ ਵਿੱਚ ਭੇਜਦੀ ਹੋਊ, ਉਹ ਵੀ ਵਿਕਸਿਤ ਦੇਸ਼ਾਂ ਦੇ ਵਿੱਚ ਵੀ ਇਹਨਾਂ ਦੇ ਬਣਾਏ ਸੰਦ ਜਾਂਦੇ ਆ। ਵੱਡੇ ਬਾਈ ਨੂੰ ਫਿਰ ਸਾਰੀ ਫੈਕਟਰੀ ਦਾ ਸੱਜਣੋ ਰੂਹ ਨਾਲ ਟੂਰ ਕਰਾਇਆ। ਆਹ ਦੇਖੋ ਤਾਂ ਸਹੀ ਰੋਬੋਟ ਵੀ ਕਿਵੇਂ ਬਣੀ ਜਾਂਦੇ ਆ ਬਲੇਡ, ਕਿਵੇਂ ਸੋਨਾਲੀਕਾ ਦੀਆਂ ਲੱਗੀ ਜਾਂਦੀਆਂ ਮੋਹਰਾਂ। ਹੁਣ ਮੋਹਰ ਤੋਂ ਤੁਹਾਨੂੰ ਪਤਾ ਲੱਗ ਹੀ ਗਿਆ ਹੋਊ ਕਿ ਆਪਾਂ ਇੱਕ ਭਾਰਤ ਦੀ ਬਹੁਤ ਵੱਡੀ ਫੈਕਟਰੀ ਦੇ ਵਿੱਚ ਆ ਗਏ ਹਾਂ, ਜਿੱਥੇ ਬਣਦਾ ਹਰ 2 ਮਿੰਟ ਦੇ ਵਿੱਚ ਇੱਕ ਰੋਟਾਵੇਟਰ ਬਣਦਾ, ਹਰ 2 ਮਿੰਟ ਦੇ ਵਿੱਚ, ਤੇ ਹਰ 2 ਮਿੰਟ ਦੇ ਵਿੱਚ ਇੱਕ ਰੋਟਾਵੇਟਰ ਆ ਜਿਹੜਾ ਉਹ ਸੇਲ ਹੋ ਜਾਂਦਾ ਦੁਨੀਆ ਦੀ ਮਾਰਕੀਟ ਦੇ ਵਿੱਚ। ਦੇਖੋ ਕੁਆਲਿਟੀ, ਦੇਖੋ ਬੈਲੈਂਸ ਤੇ ਦੇਖੋ ਫੈਕਟਰੀ ਸੱਜਣੋ, ਕਿਵੇਂ ਤੁਹਾਡੇ ਖੇਤਾਂ ਦਾ ਸ਼ਿੰਗਾਰ ਇੰਪਲੀਮੈਂਟ ਆ ਜਿਹੜੇ ਉਹ ਕਿਵੇਂ ਬਣਦੇ ਆ, ਕਿਵੇਂ ਬਲਕ ਦੇ ਵਿੱਚ ਲੋਹਾ ਆਉਂਦਾ, ਕਿਵੇਂ ਉਹਦੀ ਬਿਲਡ ਕੁਆਲਿਟੀ ਨੂੰ ਵਧਾਇਆ ਜਾਂਦਾ ਤੇ ਕਿਵੇਂ ਉਹਨੂੰ ਚੈੱਕ ਕੀਤਾ ਜਾਂਦਾ ਕਿ ਇਹ ਕਿੰਨਾ ਕੁ ਸਮਰੱਥ ਹੈ ਲੋਕਾਂ ਦੇ ਖੇਤਾਂ ਦੇ ਵਿੱਚ ਚੱਲਣ ਵਾਸਤੇ। ਕੱਲੀ ਕੱਲੀ ਚੀਜ਼ ਦੀ ਜਾਣਕਾਰੀ ਲਈ ਹੈ ਤੇ ਕੱਲੀ ਕੱਲੀ ਚੀਜ਼ ਦੀ ਜਾਣਕਾਰੀ ਹੈ ਸੱਜਣੋ ਮੈਂ ਤੁਹਾਨੂੰ ਦੇਣ ਲੱਗਿਆ। ਇੱਥੇ ਸੱਜਣੋ ਜੇ ਇਸ ਫੈਕਟਰੀ ਦੀ ਗੱਲ ਕਰਾਉਣਾ ਤੇ ਤੁਸੀਂ ਦੇਖੋਗੇ ਕਿ ਤੁਹਾਨੂੰ ਐਂ ਲੱਗੂ ਵੀ ਇੱਥੇ ਤਾਂ ਕੋਈ ਸਮਾਨ ਦਾ ਲੇਖਾ ਪੱਤਾ ਹੀ ਨਹੀਂ, ਪਤਾ ਨਹੀਂ ਕਿੱਧਰ ਕੀ ਪਿਆ ਤੇ ਕਿੱਧਰ ਕੀ ਪਿਆ। ਪਰ ਕਮਾਲ ਦੀ ਗੱਲ, ਮੈਂ ਇੱਕ ਸਪੇਅਰ ਪਾਰਟ ਵਾਲੇ ਬਹੁਤ ਵੱਡੇ ਗੋਦਾਮ ਦੇ ਵਿੱਚ ਜਿੱਥੇ ਮੈਨੂੰ ਆਹ ਸਰਦਾਰ ਮਿਲਿਆ, ਇਹ 'ਚ ਵੜਿਆ ਤੇ ਮੈਨੂੰ ਪਤਾ ਲੱਗਿਆ ਵੀ ਇਸ ਗੋਦਾਮ ਦੇ ਵਿੱਚ ਇੱਕ ਸੂਈ ਨਾ ਇਸ ਸਰਦਾਰ ਦੇ ਪੁੱਛੇ ਤੋਂ ਬਿਨਾਂ ਐਂਟਰ ਹੋ ਸਕਦੀ ਹੈ ਤੇ ਨਾ ਇੱਕ ਸੂਈ ਇਸ ਸਰਦਾਰ ਦੇ ਪੁੱਛੇ ਤੇ ਦੱਸੇ ਤੋਂ ਬਿਨਾਂ ਇੱਥੋਂ ਬਾਹਰ ਜਾ ਸਕਦੀ ਹੈ। ਮਤਲਬ ਤੁਸੀਂ ਦੇਖੋਗੇ ਇੱਥੋਂ ਦੀ ਮੈਨੇਜਮੈਂਟ ਵੀ ਐਡੇ ਵੱਡੇ ਸਿਸਟਮ ਦੇ ਵਿੱਚ ਬੰਦੇ ਨੂੰ ਐਂ ਲੱਗਦਾ ਕਿ ਬੰਦੇ ਨੂੰ ਸਮਾਨ ਰੱਖਿਆ ਵਾ ਸਮਾਨ ਨਾ ਲੱਭੇ, ਪਰ ਉਹ ਇਹਨਾਂ ਦੀ ਮੈਨੇਜਮੈਂਟ ਹੈ। ਤੇ ਆਹ ਚੈਕਿੰਗ ਕਿਸ ਲੈਵਲ ਦੀ ਹੁੰਦੀ ਹੈ ਜਦੋਂ ਕੋਈ ਚੀਜ਼ ਬਣਦੀ ਹੈ। ਇੱਥੇ ਗੇਅਰ ਅਸੈਂਬਲ ਹੋ ਰਹੇ ਆ, ਰੋਟਾਵੇਟਰਾਂ ਦੇ, ਸੁਪਰ ਸੀਡਰਾਂ ਦੇ ਗੇਅਰ ਅਸੈਂਬਲ ਹੋ ਰਹੇ ਆ। ਜਦੋਂ ਗੇਅਰ ਅਸੈਂਬਲ ਹੋ ਜਾਂਦਾ ਨਾ, ਤੇ ਇਹਦੀ ਲੀਕਿੰਗ ਚੈੱਕ ਕਰਨ ਵਾਸਤੇ ਇਹਦੇ ਵਿੱਚ ਬਹੁਤ ਹਾਈ ਪ੍ਰੈਸ਼ਰ ਨਾਲ ਹਵਾ ਭਰਦੇ ਆ। ਐਸ ਮੀਟਰ ਨੇ ਤੁਹਾਨੂੰ ਦੱਸ ਦੇਣਾ, ਜੇ ਇੱਕ ਬਾਲ ਜਿੰਨੀ ਲੀਕਿੰਗ ਹੋਈ ਤਾਂ ਰੈੱਡ ਬੱਤੀ ਜਗ ਪੈਣੀ ਆ ਤੇ ਤੁਹਾਡਾ ਜਿਹੜਾ ਗੇਅਰ ਆ ਉਹ ਕੁਆਲਿਟੀ ਦੇ ਵਿੱਚ ਫੇਲ ਹੋ ਜਾਣਾ ਤੇ ਉਹਨੂੰ ਕਬਾੜ ਦੇ ਵਿੱਚ ਸੁੱਟ ਦੇਣਾ ਉਹਨਾਂ ਨੇ, ਉਹਨੂੰ ਉਹਨਾਂ ਨੇ ਅੱਗੇ ਨਹੀਂ ਲੈ ਕੇ ਜਾਣਾ।
ਅੱਗੇ ਉਹੀ ਚੀਜ਼ ਜਾਊਗੀ ਜਿਹੜੀ ਬਿਲਡ ਕੁਆਲਿਟੀ ਨੂੰ ਪਾਸ ਕਰੂਗੀ। ਐਵੇਂ ਇਹਨਾਂ ਦੇ ਕੱਲਾ ਕੱਲਾ ਪਾਰਟਸ ਬਣਦਾ, ਕਿਹੋ ਜੀ ਸਫਾਈ ਆਉਂਦੀ ਆ ਕਟਾਈ ਤੇ। ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ, ਪੰਜਾਬ ਦੇ ਜਿੰਨੇ ਵੀ ਨੌਜਵਾਨ ਮੇਰੀ ਗੱਲ ਸੁਣਦੇ ਆ ਤੇ ਉਹ ਸੋਨਾਲੀਕਾ ਦਾ ਲੈਣਾ ਚਾਹੁੰਦੇ ਆ ਨਾ, ਡੀਲਰਸ਼ਿਪ ਲੈਣੀ ਚਾਹੁੰਦੇ ਆ, ਤਾਂ ਜਿਹੜਾ ਨੰਬਰ ਤੁਹਾਨੂੰ ਦਿੱਤਾ ਹੋਇਆ ਉਸੇ ਨੰਬਰ ਤੇ ਸੰਪਰਕ ਕਰ ਲਿਓ, ਤੁਹਾਨੂੰ ਡੀਲਰਸ਼ਿਪ ਵੀ ਸੱਜਣੋ ਮਿਲ ਜੂਗੀ। ਤੁਸੀਂ ਕਹਿ ਦਿਓ ਕਿ sukhjinder_lopon ਵਾਲੇ ਦੀ ਵੀਡੀਓ ਦੇਖੀ ਆ, ਸਾਨੂੰ ਡੀਲਰਸ਼ਿਪ ਚਾਹੀਦੀ ਆ, ਤੁਹਾਨੂੰ ਡੀਲਰਸ਼ਿਪ ਵੀ ਦੇ ਦੇਣਗੇ। ਕਿਵੇਂ ਇਹਨੂੰ ਸਾਰੇ ਨੂੰ ਸੈਂਡ ਬਲਾਸਟ ਕੀਤਾ ਜਾਂਦਾ, ਕਿਵੇਂ ਇੱਕ ਇੱਕ ਰੋਟਾਵੇਟਰ ਦੇ ਉੱਪਰ ਸਪੈਸ਼ਲ ਨੰਬਰ ਲੱਗਦਾ ਜਿਹਦੇ ਨਾਲ ਆਪਾਂ ਨੂੰ ਸਬਸਿਡੀ ਮਿਲਣੀ ਹੁੰਦੀ ਆ। ਕਿਵੇਂ ਦੇਖੋ ਕਿੱਡੇ ਵੱਡੇ ਵੱਡੇ ਕਮਰੇ ਆ ਜਿਨ੍ਹਾਂ ਦੇ ਵਿੱਚ ਪਾਊਡਰ ਕੋਟਿੰਗ ਦਾ ਸੈਟਅਪ ਲੱਗਿਆ ਹੋਇਆ। ਆਹ ਦੇਖੋ ਕਿੰਨਾ ਵੱਡਾ ਸਿਸਟਮ ਆ ਜਿਹਦੇ ਵਿੱਚ ਪਾਊਡਰ ਕੋਟਿੰਗ ਦਾ ਸਿਸਟਮ ਲੱਗਿਆ ਹੋਇਆ। ਇੱਕ ਗੱਲ ਹੋਰ ਦੇਖੋ, ਜਿਹਦੀ ਜ਼ਿੰਮੇਵਾਰੀ ਜਿਹੜਾ ਕੰਮ ਕਰਨ ਦੀ ਆ, ਜਿੰਨੇ ਵਜੇ ਆ, ਮੰਨ ਲਓ ਕਿਸੇ ਇੱਕ ਰੋਟਾਵੇਟਰ ਦਾ ਨਟ ਢਿੱਲਾ ਰਹਿ ਗਿਆ, ਤਾਂ ਕਿਸੇ ਵੀ ਰੋਟਾਵੇਟਰ ਦੇ ਨਟ ਨੂੰ ਦੇਖ ਕੇ ਕੰਪਨੀ ਦਾ ਕੋਈ ਵੀ ਬੰਦਾ ਇਹ ਦੱਸ ਸਕਦਾ ਕਿ ਇਹ ਨਟ ਕਿੰਨੇ ਵਜੇ ਕਿੱਥੇ ਕਿਹੜੇ ਬੰਦੇ ਨੇ ਕੱਸਿਆ ਤੇ ਕਿਹਦੀ ਗਲਤੀ ਹੈ। ਇੰਨਾ ਜ਼ਿਆਦਾ ਮਤਲਬ ਐਡੇ ਸਿਸਟਮ ਨੂੰ ਚਲਾਉਣ ਵਾਸਤੇ ਇੰਨਾ ਧਿਆਨ ਰੱਖਿਆ ਜਾਂਦਾ। ਉੱਪਰਲੇ ਪਾਸੇ ਸਾਰਾ ਇੱਕ ਕਿੱਲਾ ਲੰਬਾ ਪਾਊਡਰ ਕੋਟਿੰਗ ਦਾ ਪਲਾਂਟ ਲੱਗਿਆ ਹੋਇਆ। ਆਹ ਮੁੰਡਾ ਸੀਲਾਂ ਫਿੱਟ ਕਰੀ ਜਾਂਦਾ। ਇੱਥੇ ਤੁਹਾਨੂੰ ਹਰੇਕ ਕੰਮ ਦੇ ਵਿੱਚ ਐਕੂਰੇਸੀ ਤੇ ਸਟੈਂਡਰਡ ਮਿਲੂਗਾ। ਮਤਲਬ ਸਟੈਂਡਰਡ ਤੋਂ ਬਿਨਾਂ ਤੁਹਾਨੂੰ ਇਸ ਫੈਕਟਰੀ ਦੇ ਵਿੱਚ ਕੁਛ ਵੀ ਦਿਖਾਈ ਨਹੀਂ ਦੇਣਾ। ਇਸੇ ਕਰਕੇ ਸੋਨਾਲੀਕਾ ਦਾ ਨਾਮ ਬਹੁਤ ਵੱਡਾ। ਆਹ ਚੈਨ ਆ ਜਿਹਦੇ ਉੱਪਰ ਹਰ 2 ਮਿੰਟ ਦੇ ਵਿੱਚ ਇੱਕ ਰੋਟਾਵੇਟਰ ਕੱਸ ਕੇ ਟੈਸਟਿੰਗ ਹੋ ਕੇ ਤੇ ਬਾਹਰਲੇ ਪਾਸੇ ਨਿਕਲ ਜਾਂਦਾ ਸੱਜਣੋ। ਜੇ ਆਪਾਂ ਰੂਟਾਵੇਟਰਾਂ ਦੀ ਗੱਲ ਕਰੀਏ, ਇਕੱਲੇ ਰੋਟਾਵੇਟਰ ਨਹੀਂ ਬਣਦੇ, ਸੁਪਰ ਸੀਡਰ, ਲੇਜ਼ਰ ਲੈਵਲ, ਤਕਰੀਬਨ ਬਹੁਤ ਸਾਰੇ ਸੰਦ ਬਣਦੇ ਆ। ਤੇ ਇਸੇ ਫੈਕਟਰੀ ਦੇ ਵਿੱਚ ਹੀ ਸੱਜਣੋ ਬੇਲਰ ਵੀ ਬਣੀ ਜਾਂਦੇ ਆ। ਭਾਰਤ ਦਾ ਸਭ ਤੋਂ ਪਹਿਲਾ ਬੇਲਰ ਆ ਜਿਹੜਾ ਭਾਰਤ ਦੇ ਵਿੱਚ ਹੀ ਅਸੈਂਬਲ ਹੁੰਦਾ, ਉਹ ਵੀ ਇੱਥੇ ਬਣਦਾ ਸੱਜਣੋ ਸੋਨਾਲੀਕਾ ਵਾਲਿਆਂ ਦੇ ਕੋਲੇ। ਅਸਲ ਦੇ ਵਿੱਚ ਅੱਜ ਇੱਕ ਸੁਪਰ ਸੀਡਰ ਦੀ ਲਾਂਚਿੰਗ ਸੀ ਜਿੱਥੇ ਪੰਜਾਬ ਦੇ ਸਾਰੇ ਡੀਲਰ ਇਕੱਠੇ ਹੋਏ ਸੀ। ਆਜੋ ਪਹਿਲਾਂ ਤੁਹਾਨੂੰ ਸਬਸਿਡੀ ਬਾਰੇ ਗਿਆਨ ਦਿੰਦੇ ਹਾਂ, ਉਸ ਤੋਂ ਬਾਅਦ ਕਰਦੇ ਹਾਂ ਹੋਰ ਗੱਲਬਾਤ।
ਬਈ ਸੱਜਣੋ, ਤੁਸੀਂ ਸਾਰਿਆਂ ਨੇ ਮੇਰੇ ਨਾਲ ਪਲਾਂਟ ਨੂੰ ਵਿਜ਼ਿਟ ਕੀਤਾ, ਬਹੁਤ ਸਾਰੀਆਂ ਗੱਲਾਂ ਤੁਹਾਡੇ ਨਾਲ ਪਹਿਲਾਂ ਹੀ ਹੋ ਚੁੱਕੀਆਂ, ਪਰ ਹੁਣ ਜਿਹੜੀ ਗੱਲਬਾਤ ਕਰਨੀ ਆ ਉਹ ਗੱਲਬਾਤ ਕਰਾਂਗੇ ਆਪਾਂ। ਜਗਪ੍ਰੀਤ ਜੀ ਮਸਤਾਨਾ ਜੀ ਆਪਣੇ ਨਾਲ ਹੈ, ਆਪਾਂ ਗੱਲਬਾਤ ਕਰਾਂਗੇ ਸਬਸਿਡੀ ਤੇ। ਸਰ, ਸਾਨੂੰ ਸਬਸਿਡੀ ਬਾਰੇ ਜ਼ਰੂਰ ਦੱਸੋ ਵੀ ਕਿਹੜੇ ਕਿਹੜੇ ਇੰਪਲੀਮੈਂਟਸ 'ਚ ਪੰਜਾਬ 'ਚ, ਹਰਿਆਣੇ 'ਚ, ਰਾਜਸਥਾਨ 'ਚ ਕਿ ਸਬਸਿਡੀ ਦਾ ਕੀ ਹੈ ਜੀ?
ਦੇਖੋ ਭਾਜੀ, ਜਿਵੇਂ ਤੁਸੀਂ ਆਪਣੇ ਫਾਰਮਰਾਂ ਨੂੰ ਆਪਣਾ ਪਲਾਂਟ ਦਿਖਾਤਾ ਸੋਨਾਲੀਕਾ ਦਾ ਤੇ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਣਾ ਕਿ ਸੋਨਾਲੀਕਾ ਸਾਰੇ ਸੰਦ ਅੰਦਰ ਹੀ ਤਿਆਰ ਕਰ ਰਹੀ ਹੈ।
ਜੀ, ਜੀ।
ਅਗਰ ਆਪਾਂ ਸਬਸਿਡੀ ਦੀ ਗੱਲ ਕਰਾਂਗੇ ਤੇ ਹਰ ਇੱਕ ਇੰਪਲੀਮੈਂਟ ਤੇ, ਭਾਵੇਂ ਉਹ ਰਿਵਰਸੀਬਲ ਪਲਾਉ ਹੋਵੇ ਜਾਂ ਭਾਵੇਂ
ਜੀ, ਜੀ, ਜੀ,
ਰਿਵਰਸੀਬਲ ਪਲਾਉ ਹੋਵੇ, ਮਲਚਰ ਹੋਵੇ, ਸੁਪਰ ਸੀਡਰ ਹੋਵੇ, ਬੇਲਰ ਹੋਵੇ, ਜਿੰਨੇ ਵੀ ਪਰਾਲੀ ਨੂੰ ਰਹਿੰਦ ਖੂੰਹਦ ਦੀ ਸੰਭਾਲ ਕਰਨ ਨੂੰ ਸੰਦ ਬਣਦੇ ਆ, ਸਾਰਿਆਂ ਤੇ ਆਪਣੀ ਰਜਿਸਟ੍ਰੇਸ਼ਨ ਹੈਗੀ ਤੇ ਪੰਜਾਬ ਸਰਕਾਰ ਵੱਲੋਂ, ਹਰਿਆਣਾ ਸਰਕਾਰ ਵੱਲੋਂ, ਰਾਜਸਥਾਨ ਸਰਕਾਰ ਵੱਲੋਂ ਸਬਸਿਡੀ ਉਪਲਬਧ ਹੈ।
ਜੀ, ਉਪਲਬਧ ਹੈ ਜੀ।
ਹਾਂ, ਫਾਰਮਰਾਂ ਨੂੰ ਸਬਸਿਡੀ ਉਪਲਬਧ ਹੈ।
ਜੀ।
ਤੇ ਹੁਣ ਵੀ ਮੈਂ ਇਹ ਵੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਅਗਸਤ ਤੋਂ ਲੈ ਕੇ ਅਕਤੂਬਰ ਤੱਕ ਪੰਜਾਬ ਸਰਕਾਰ, ਮੈਂ ਇਕੱਲੇ ਪੰਜਾਬ ਸਰਕਾਰ ਦੀ ਗੱਲ ਕਰ ਰਿਹਾ, ਇਹਨਾਂ ਨੇ 15,000 ਮਸ਼ੀਨਾਂ ਹਜੇ ਹੋਰ ਦੇਣੀਆਂ ਸਬਸਿਡੀ ਦੀਆਂ।
ਜੀ। ਮਤਲਬ ਅਪਲਾਈ ਕਰ ਸਕਦੇ ਆ?
ਅਪਲਾਈ ਫਾਰਮਰ ਕਰ ਸਕਦਾ ਜਾਂ ਜਿਨ੍ਹਾਂ ਨੇ ਅਪਲਾਈ ਕੀਤੀਆਂ ਹੋਈਆਂ ਆਲਰੇਡੀ, ਉਹਨਾਂ ਦੀ ਸਬਸਿਡੀਆਂ 15,000 ਮਸ਼ੀਨਾਂ ਤੇ ਹੋਰ ਪੰਜਾਬ ਸਰਕਾਰ ਨੇ ਦੇਣੀ ਹੈ।
ਜੀ। ਦੇਣੀ ਹੈ।
ਦੇਣੀ ਹੈ ਤੇ ਉਹਦੇ ਵਿੱਚੋਂ ਫਾਰਮਰ ਵੱਧ ਚੜ੍ਹ ਕੇ ਹਿੱਸਾ ਲਵੇ ਜੀ।
ਜੀ।
ਤੇ ਸਾਡੀ ਮਸ਼ੀਨਾਂ ਸਾਡੇ ਡੀਲਰਾਂ ਕੋਲ ਸਟਾਕ 'ਚ ਅਵੇਲੇਬਲ ਨੇ।
ਜੀ।
ਤੇ ਡੀਲਰਾਂ ਕੋਲ ਜਾਣ, ਸਾਡੀ ਟੀਮ ਨਾਲ ਸੰਪਰਕ ਕਰਨ ਤੇ ਉਹਨਾਂ ਨੂੰ ਸਾਰੀ ਅਸੀਂ ਸਹਾਇਤਾ ਕਰਾਂਗੇ, ਸਾਰਾ ਉਹ ਮਤਲਬ ਪੂਰਾ ਕਰਕੇ ਦੇਵਾਂਗੇ ਫਾਰਮਰ ਨੂੰ।
ਜਿੰਨੇ ਵੀ ਕਿਸਾਨ ਭਰਾ ਮੇਰੀ ਗੱਲ ਸੁਣਦੇ ਨਾ, ਤੁਸੀਂ ਐਵੇਂ ਕਰੋ ਕਿ ਨਾ ਸੋਨਾਲੀਕਾ ਦੇ ਕਿਸੇ ਵੀ ਡੀਲਰ ਦੇ ਕੋਲ ਚਲੇ ਜਾਓ। ਜੇ ਤੁਹਾਨੂੰ ਸਬਸਿਡੀ ਦੇ ਫਾਰਮ ਦਾ ਭਰਨ ਦੀ ਕੋਈ ਨਹੀਂ ਸਮਝ ਆ ਰਹੀ ਤਾਂ ਉਹ ਡੀਲਰ ਹੀ ਤੁਹਾਡੀ ਮਦਦ ਮਦਦ ਹਨਾ ਜੀ।
ਹੈਲਪ ਕਰ ਦੇਗਾ ਜੀ, ਬਿਲਕੁਲ ਕਰੇਗਾ।
ਵੀ ਮਤਲਬ ਸਬਸਿਡੀ ਨਿਕਲਣ ਤੋਂ ਬਾਅਦ ਅਸਲ ਦੇ ਵਿੱਚ ਕੰਮ ਸਟਾਰਟ ਹੁੰਦਾ ਹੁੰਦਾ, ਪਰ ਸੋਨਾਲੀਕਾ ਕੰਪਨੀ ਦਾ ਪਹਿਲਾਂ ਵੀ ਸਟਾਰਟ ਹੋ ਜਾਂਦਾ, ਤੁਸੀਂ ਪਹਿਲਾਂ ਵੀ ਤੁਹਾਡੀ ਮਦਦ। ਲੈ ਵੀ ਸੱਜਣੋ, ਗੱਲ ਇਉਂ ਆ ਵੀ ਜਿੰਨਾ ਚਿਰ ਜਿਹੜੇ ਬੰਦਿਆਂ ਨੇ ਗਰਾਊਂਡ ਤੇ ਕੰਮ ਕਰਨਾ ਹੋਵੇ, ਜ਼ਿਮੀਂਦਾਰਾਂ ਦੇ ਨਾਲ ਸਿੱਧਾ ਜਿਹੜੇ ਬੰਦਿਆਂ ਦਾ ਨਾਤਾ ਹੋਵੇ ਨਾ, ਜਿੰਨਾ ਚਿਰ ਉਹ ਗਵਾਹੀ ਨਹੀਂ ਦਿੰਦੇ ਓਨਾ ਚਿਰ ਕੋਈ ਚੀਜ਼ ਪਾਸ ਨਹੀਂ ਹੋ ਸਕਦੀ। ਆਪਣੇ ਨਾਲ ਵੈਸੇ ਇਹਨਾਂ ਕੰਪਨੀ ਦੇ ਹਜ਼ਾਰਾਂ ਡੀਲਰ ਆ, ਪਰ ਆਪਣੇ ਨਾਲ ਮੇਨ ਤਿੰਨ ਚਾਰ ਬੰਦੇ ਖੜੇ ਆ, ਜਿਹੜੇ ਬੰਦਿਆਂ ਤੋਂ ਆਪਾਂ ਲੈਂਦੇ ਆ ਜਾਣਕਾਰੀ ਵੀ ਬਾਈ ਕੰਪਨੀ ਦੀ ਸਰਵਿਸ ਕਿਹੋ ਜਿਹੀ ਆ, ਕੰਪਨੀ ਦੇ ਪ੍ਰੋਡਕਟ ਕਿਹੋ ਜਿਹਾ, ਕਿਸਾਨਾਂ ਦਾ ਰਿਵਿਊ ਕਿਹੋ ਜਿਹਾ ਆਉਂਦਾ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਕੀ ਆ ਤੇਰਾ ਤਜਰਬਾ, ਕੀ ਆ ਵੀ ਸੋਨਾਲੀਕਾ ਨਾਲ ਕਿਵੇਂ ਆ, ਕੌੜਾ, ਮਿੱਠਾ, ਫਿੱਕਾ, ਜੋ ਵੀ ਹੈਗਾ?
ਨਹੀਂ, ਸੋਨਾਲੀਕਾ ਤਾਂ ਬਹੁਤ ਵਧੀਆ ਜੀ।
ਜੀ।
ਅਸੀਂ ਤਾਂ ਮਤਲਬ ਰੋਟਾਵੇਟਰ ਇਹਨਾਂ ਦਾ ਸਾਰੇ ਜੋ ਵੀ ਹੈਗੇ ਆ ਹਨਾ, ਤੇ ਬਹੁਤ ਵਧੀਆ ਚੱਲਦੇ ਪਏ ਆ ਜਿੰਨੇ ਵੀ।
ਜੀ, ਸਰਵਿਸ ਚੰਗੀ ਦੇ ਦਿੰਦੇ ਆ?
ਹਾਂ, ਸਰਵਿਸ ਬਹੁਤ ਵਧੀਆ ਜੀ।
ਵੀ ਜੇ ਕੋਈ ਮਾੜਾ ਮੋਟਾ ਕੋਈ 19 21 ਲਾਂਭਾ ਆਇਆ ਤਾਂ ਇਹ ਕਿਸਾਨ ਨੂੰ ਸਰਵਿਸ ਖੇਤ 'ਚ ਜਾ ਕੇ ਦੇ ਸਕਦੇ ਆ?
ਖੇਤ ਦੇ ਵਿੱਚ ਦਿੰਦੇ ਜੀ, ਬਿਲਕੁਲ।
ਠੀਕ ਹੈ ਜੀ। ਬਈ ਮਤਲਬ ਜੇ ਕੁਆਲਿਟੀ ਵਾਲੇ ਮਸਲੇ ਤੇ ਕੰਮ ਕਰ ਰਿਹਾ, ਰੇਟ ਵਾਲੇ ਮਸਲੇ ਤੇ ਕੰਮ ਕਰ ਰਿਹਾ, ਤਾਂ ਸਰਵਿਸ ਵਾਲੇ ਮਸਲੇ ਤੇ ਵੀ ਬਰਾਬਰ ਕੰਮ ਹੋ ਰਿਹਾ।
ਬਿਲਕੁਲ ਜੀ, ਬਿਲਕੁਲ।
ਜੀ, ਬਹੁਤ ਧੰਨਵਾਦ। ਇੱਕ ਕਿੱਥੇ ਆ ਜੀ ਤੁਸੀਂ ਡੀਲਰ, ਕਿਹੜੇ ਥਾਂ ਤੋਂ ਆ?
ਸਾਡਾ ਕਪੂਰਥਲਾ ਜੀ, ਮੇਨ ਕਪੂਰਥਲਾ।
ਕਪੂਰਥਲਾ ਤੋਂ। ਕਪੂਰਥਲਾ ਦੇ ਵਿੱਚ ਤੁਸੀਂ ਡੀਲਰ ਆ?
ਹਾਂਜੀ, ਨਕੋਦਰ ਰੋਡ।
ਕਿਹੜੇ ਨਾਂ ਤੇ ਆ ਤੁਹਾਡਾ?
ਮੇਰਾ ਚੌਧਰੀ ਐਗਰੋ।
ਜੀ, ਬਹੁਤ ਧੰਨਵਾਦ ਬਾਈ ਜੀ। ਲਓ ਆਪਾਂ ਸਾਡੇ ਉਸਤਾਦ ਬੰਦੇ ਦਾ ਭਾਈ ਆ, ਕਬੱਡੀ ਖੇਡਦਾ ਰਿਹਾ। ਬਾਈ ਕਿਹੜੇ ਪਿੰਡ ਬਰਾੜ ਸਾਹਿਬ?
ਪਿੰਡ ਮੇਰਾ ਕੋਟ ਸੁਖੀਆ ਜੀ।
ਕੋਟ ਸੁਖੀਆ। ਤੇ ਬਰਾੜ ਸਾਹਿਬ ਡੀਲਰਸ਼ਿਪ ਕਿੱਥੇ ਹੈ ਜੀ ਆਪਣੀ?
ਆਪਣੀ ਫਰੀਦਕੋਟ ਆ ਜੀ, ਮੇਨ ਹਾਈਵੇ ਦੇ ਉੱਪਰ।
ਜੀ।
ਹਾਂ, ਜਿਹੜਾ ਅੰਮ੍ਰਿਤਸਰ ਨੂੰ ਮੇਨ ਹਾਈਵੇ ਬਠਿੰਡਾ ਅੰਮ੍ਰਿਤਸਰ ਦੇ ਉੱਪਰ ਹੈ।
ਅੱਛਾ, ਉਹ ਜਿਹੜਾ ਜਮਾ ਉੱਪਰ ਇੰਪਲੀਮੈਂਟ ਪਏ ਹੁੰਦੇ ਆ ਬਿਲਕੁਲ ਸੜਕ ਦੇ ਉੱਪਰ।
ਹਾਂਜੀ ਹਾਂਜੀ ਹਾਂਜੀ, ਸੜਕ ਦੇ ਉੱਪਰ ਜੀ, ਬਰਾੜ ਐਗਰੋਟੈਕ।
ਬਸ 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 ਬਸ।
ਹਾਂਜੀ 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 ਹਾਂਜੀ।
ਤੇ ਭਲਵਾਨ ਜੀ, ਕੀ ਰਿਹਾ ਤੁਹਾਡਾ ਤਜਰਬਾ ਇਹਨਾਂ ਦੇ ਨਾਲ?
ਮੈਂ 2020 ਤੋਂ ਸੋਨਾਲੀਕਾ ਨਾਲ ਜੁੜਿਆ ਹੋਇਆ ਹਾਂ ਤੇ ਇਹਨਾਂ ਦੀ ਬਹੁਤ ਵਧੀਆ ਸਰਵਿਸ ਹੈ।
ਜੀ
ਜੋ ਵੀ ਕੋਈ ਸੁਧਾਰ ਦੀ ਅਸੀਂ ਜਿਵੇਂ ਵੀ ਕਹਿੰਦੇ ਆ, ਉਵੇਂ ਕਰ ਦਿੰਦੇ ਆ ਤੇ ਬਹੁਤ ਵਧੀਆ ਸਰਵਿਸ ਹੈ, ਕੋਈ ਪ੍ਰੋਬਲਮ ਨਹੀਂ ਆਉਂਦੀ ਸਾਨੂੰ ਜੀ।
ਜੀ ਜੀ, ਜੋ ਤੁਸੀਂ ਕਹਿ ਦਿੰਦੇ ਆ ਕਿਸਾਨਾਂ ਵੱਲੋਂ ਜੋ ਆਉਂਦਾ ਸੁਨੇਹਾ ਇਹਨਾਂ ਨੂੰ ਦੇਤਾ ਤਾਂ ਅਗਲੇ ਸਾਲ ਨੂੰ ਅਪਲਾਈ ਹੋ ਜਾਂਦਾ।
ਉਹਦਾ ਜੋ ਦੇਦਾ ਜੀ, ਅਪਲਾਈ ਹੋ ਜਾਂਦਾ ਜੀ। ਬਹੁਤ ਵਧੀਆ ਟੀਮ ਆ, ਸਰਵਿਸ ਟੀਮ ਆ ਜੀ।
ਜੀ
ਜਦੋਂ ਜਦੋਂ ਰਾਤ ਦੇ ਸਮੇਂ ਤੱਕ ਵੀ ਇਹ ਸਾਡੇ ਨਾਲ ਖੜੇ ਰਹਿੰਦੇ ਆ ਤੇ ਵਧੀਆ ਸਰਵਿਸ ਦਿੰਦੇ ਜੀ, ਕੋਈ ਪ੍ਰੋਬਲਮ ਨਹੀਂ।
ਜੀ, ਬਹੁਤ ਧੰਨਵਾਦ, ਬਹੁਤ ਧੰਨਵਾਦ ਜੀ। ਆ ਜਾਓ, ਆ ਬਾਈ ਨਾਲ ਗੱਲ ਕਰਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਕਿਹੜੇ ਥਾਂ ਆਪਣੀ ਡੀਲਰਸ਼ਿਪ ਕਿੱਥੇ ਆ?
ਆਪਣੀ ਸਰ ਮੁਕੇਰੀਆਂ, ਮੁਕੇਰੀਆਂ, ਜ਼ਿਲ੍ਹਾ ਹੁਸ਼ਿਆਰਪੁਰ।
ਠੀਕ ਹੈ ਜੀ।
ਹਾਂਜੀ।
ਕੀ ਤਜਰਬਾ ਤੁਹਾਡਾ ਸੋਨਾਲੀਕਾ ਦੇ ਨਾਲ?
ਤਜਰਬਾ ਆਪਾਂ ਨੂੰ ਮਤਲਬ ਕਿ ਮੋਟੇ ਮੋਟੇ 10, ਮਤਲਬ 10-15 ਸਾਲ ਤੋਂ ਆਪਾਂ ਕੰਪਨੀ ਨਾਲ ਕੰਮ ਕਰਦੇ ਆ ਤੇ ਕੰਪਨੀ ਸਰਵਿਸ ਬਹੁਤ ਵਧੀਆ ਹੈਗੀ ਆ।
ਜੀ ਜੀ
ਤੇ ਮੇਨ ਮੇਨ ਚੱਕਰ ਕਿ ਸਾਡੇ ਲੋਕਲ ਹੈਗੀ ਆ, ਕੋਈ ਵੀ ਪ੍ਰੋਬਲਮ ਆ ਜਾਏ ਤੇ ਸਮੇਂ ਸਿਰ ਮਤਲਬ ਹਰ ਚੀਜ਼ ਸਾਨੂੰ ਸਹੂਲਤ ਹੋ ਜਾਂਦੀ ਆ।
ਜੀ। ਮੈਂ ਤਾਂ ਤੁਹਾਡੀ ਮੀਟਿੰਗ 'ਚ ਵੀ ਦੇਖਿਆ ਸੀ ਵੀ ਤੁਸੀਂ ਤਾਂ ਠੋਕ ਕੇ ਗੱਲ ਕਹਿ ਦਿੰਦੇ ਆ।
ਹਾਂਜੀ ਹਾਂਜੀ, ਸਹੂਲਤ ਹੋ ਜਾਂਦੀ, ਹਾਂਜੀ।
ਹਾਂ ਜੀ, ਤੇ ਤੁਹਾਡੀ ਗੱਲ ਸੁਣੀ ਵੀ ਇਹਨਾਂ ਨੇ।
ਵਧੀਆ ਕੰਪਨੀ ਆ ਜੀ। ਹਾਂਜੀ ਹਾਂਜੀ, ਕਿਸਾਨਾਂ ਦੇ ਹੱਕ ਦੀ ਹੈ ਪੂਰੀ ਜਿਹੜੀ ਮੇਨ ਕੰਪਨੀ ਹੈ, ਵਧੀਆ।
ਬਹੁਤ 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 ਧੰਨਵਾਦ ਜੀ, ਬਹੁਤ ਧੰਨਵਾਦ। ਲਓ ਬਾਈ ਹੁਣਾਂ ਨਾਲ ਵੀ ਗੱਲ ਕਰਾਂਗੇ। ਬਾਈ ਜੀ, ਕਿੱਥੇ, ਕਿਹੜੇ ਜਗ੍ਹਾ ਤੇ ਆਪਣੀ ਡੀਲਰਸ਼ਿਪ ਕਿੱਥੇ ਆ?
ਬਾਈ ਆਪਣੀ ਰਾਮਪੁਰਾ ਫੂਲ ਬਠਿੰਡਾ ਆ ਗਈ।
ਜੇ ਸਾਡੇ ਏਰੀਏ ਦੇ ਆ ਤੁਸੀਂ ਤਾਂ।
ਹਾਂਜੀ।
ਜੀ।
ਤੇ ਆਪਾਂ ਸੁਪਰ ਸੀਡਰ ਵੇਚ ਰਹੇ ਹਾਂ 2022 ਤੋਂ ਸੋਨਾਲੀਕਾ ਦਾ, ਤੇ ਮੱਕੀ ਕਟਰ ਵੇਚ ਰਹੇ ਹਾਂ ਆਪਾਂ।
ਬਾਈ ਜੀ।
ਵੀ ਐਂ ਕਰ ਸਰਵਿਸ ਬੰਨੀ ਉਹਦਾ ਕੰਪਨੀ ਨੰਬਰ 1 ਆ, ਇਹਦਾ ਮੁਕਾਬਲਾ ਤਾਂ ਕੋਈ ਕੰਪਨੀ ਨਹੀਂ ਕਰਦੀ ਸਰਵਿਸ ਬੰਨੀ।
ਵਾਹ ਜੀ
ਸਾਡੇ ਕੋਲੇ ਹੁਣ ਪਿੱਛੇ ਦਿੱਕਤ ਆ ਗਈ ਸੀ ਮਸ਼ੀਨ ਦੇ ਵਿੱਚ, ਰਾਤ ਨੂੰ ਵੀ 12-1 ਵਜੇ ਤੱਕ ਸਾਰੀ ਸਰਵਿਸ ਟੀਮ ਨਾਲ ਸਰਵਿਸ ਦਾ ਹੈੱਡ ਰਾਤ ਨੂੰ ਉੱਥੇ ਹੀ ਰਹੇ ਆ ਤੇ ਉਹਨਾਂ ਨੇ ਕਰੀ ਆ।
ਜੀ।
ਜਿਹਨਾਂ ਸੱਜਣਾ ਦੀ ਕਰੀ ਆ ਉਹਨਾਂ ਨੂੰ ਪਤਾ ਵੀ ਆ, ਵੀਡੀਓ ਦੇਖਣਗੇ ਉਹ ਦੱਸਣਗੇ ਆਪੇ।
ਕੀ ਬਾਤ।
ਠੀਕ ਹੈ ਜੀ, ਜਮਾ ਨੰਬਰ 1 ਹੈ ਜੀ, ਬਿਲਕੁਲ ਜੀ।
ਮਤਲਬ ਸੋਨਾਲੀਕਾ ਆਪਦੇ ਡੀਲਰ ਦੀ ਪਿੱਠ ਨਹੀਂ ਲੱਗਣ ਦਿੰਦਾ, ਇਹ ਸਭ ਤੋਂ ਵੱਡੀ ਗੱਲ ਹੈ।
ਸਪੇਅਰ ਪਾਰਟ ਦੀ, ਹਾਂ ਸਪੇਅਰ ਪਾਰਟ ਦੀ ਕੋਈ ਸਮੱਸਿਆ ਨਹੀਂ ਹੈਗੀ, ਸਾਰਾ ਕੁਝ ਓਕੇ ਆ।
ਵਾਹ
ਤੇ ਆਪਣਾ ਹੈਗਾ ਬਠਿੰਡਾ ਬਰਨਾਲਾ ਰੋਡ ਦੇ ਉੱਪਰ ਹੀ, ਤੇ ਰਿਲਾਇੰਸ ਪੰਪ ਦੇ ਕੋਲ ਆ ਇੱਧਰ ਸੋਨਾਲੀਕਾ ਟਰੈਕਟਰ ਏਜੰਸੀ ਆਪਣੇ ਓਪੋਜਿਟ।
ਜੀ ਜੀ, ਬਹੁਤ ਮਿਹਰਬਾਨੀ ਸੱਜਣੋ। ਆਜੋ ਆਪਾਂ ਐਂ ਕਰਦੇ ਹਾਂ, ਇਹਨਾਂ ਦੇ ਜਿਹੜੇ ਹੈਗੇ ਆ ਬਿਜ਼ਨਸ ਹੈਡ ਆ, ਉਹਨਾਂ ਨੂੰ ਵੀ ਮਿਲਦੇ ਆ। ਲੈ ਵੀ ਜਦੋਂ ਪਰਿਵਾਰ ਨੂੰ ਮਿਲ ਲਈਏ ਤੇ ਪਰਿਵਾਰ ਦੇ ਮੁਖੀ ਨੂੰ ਨਾ ਮਿਲੀਏ, ਫਿਰ ਉਹ ਗੱਲ ਅਧੂਰੀ ਰਹਿ ਜਾਂਦੀ ਆ। ਆਪਣੇ ਨਾਲ ਅੱਜ ਬਿਜ਼ਨਸ ਹੈੱਡ ਕ੍ਰਾਂਤੀ ਦੀਪਕ ਸ਼ਰਮਾ ਜੀ ਆ, ਤੇ ਇਹ ਆਪਾਂ ਨੂੰ ਦੱਸ ਦੇਣਗੇ ਥੋੜੇ ਚਿਰ ਦੇ ਵਿੱਚ ਕਿ ਕਿੱਥੋਂ ਤੁਰੇ, ਕਿੱਥੇ ਖੜੇ ਆ ਤੇ ਕਿੱਧਰ ਨੂੰ ਚੱਲੇ ਆ। ਤੁਹਾਡਾ ਬਹੁਤ ਬਹੁਤ ਸਵਾਗਤ ਵੀ ਹੈ ਤੇ thank you ਵੀ ਹੈ ਸਰ।
ਸਤਿ ਸ਼੍ਰੀ ਅਕਾਲ ਜੀ।
ਅੱਜ ਮੈਂ ਬਹੁਤ ਮੈਨੂੰ ਆਨੰਦ ਆਇਆ, ਮੈਂ ਸਾਰਾ ਵਿਜ਼ਿਟ ਕੀਤਾ, ਸਾਰੇ ਕਿਸਾਨਾਂ ਨੂੰ ਮਿਲਿਆ, ਆਨੰਦ ਆਇਆ ਸਰ।
ਹਲੋ, welcome ਜੀ। ਪਹਿਲੇ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਇੱਥੇ।
ਸਰ ਵੈਸੇ ਸਾਰੇ ਜਾਣਦੇ ਸੋਨਾਲੀਕਾ ਅੱਜ ਕਿੱਥੇ ਆ, ਤਕਰੀਬਨ ਸਾਰੇ ਜਾਣਦੇ ਆ, ਪਰ ਕਿੱਥੋਂ ਸ਼ੁਰੂ ਹੋਇਆ ਉਹ ਵੀ ਜ਼ਰੂਰ ਦੱਸੋ ਤੇ ਕਿੱਧਰ ਨੂੰ ਜਾ ਰਹੇ ਆ, ਕੀ ਟੀਚਾ ਹੈ?
ਬਿਲਕੁਲ ਠੀਕ ਹੈ ਜੀ। ਦੇਖੋ, ਸੋਨਾਲੀਕਾ ਗਰੁੱਪ ਜਿਹੜਾ 1969 ਤੋਂ ਸਟਾਰਟ ਹੋਇਆ ਹੁਸ਼ਿਆਰਪੁਰ ਦੇ ਵਿੱਚ ਤੇ ਥ੍ਰੈਸ਼ਰ ਇੰਪਲੀਮੈਂਟ ਤੋਂ ਸਟਾਰਟ ਕੀਤਾ।
ਜੀ
ਪਹਿਲੇ ਥ੍ਰੈਸ਼ਰ ਤੋਂ ਆਪਣੀ ਜਰਨੀ ਸਟਾਰਟ ਹੋਈ ਸੀਗੀ, ਬੜੀ ਛੋਟੀ ਜਿਹੀ ਕੰਪਨੀ ਦੇ ਸੀ।
ਜੀ
ਅੱਜ ਹੁਸ਼ਿਆਰਪੁਰ ਦੇ ਵਿੱਚ ਇੰਡੀਆ ਦਾ ਕਿਉਂਕਿ ਵਰਲਡ ਦਾ ਇਹ ਇੰਟੀਗ੍ਰੇਟਿਡ ਪਲਾਂਟ ਜਿਹੜਾ ਟਰੈਕਟਰ ਦਾ ਹੈਗਾ, ਫਸਟ ਹੈਗਾ ਇਹ ਜਿਹੜਾ ਵਰਲਡ ਵਾਈਡ ਜਿਹੜਾ ਹੈਗਾ, ਔਰ ਪੂਰੇ ਵਰਲਡ ਦੇ ਵਿੱਚ ਸਭ ਤੋਂ ਜ਼ਿਆਦਾ ਜਿਹੜਾ ਐਕਸਪੋਰਟਰ ਹੈਗੇ ਇੰਡੀਆ ਤੋਂ ਸੋਨਾਲੀਕਾ ਗਰੁੱਪ ਹੈਗਾ। ਹਰ 2 ਮਿੰਟ 'ਚ ਇੱਕ ਟਰੈਕਟਰ ਰੋਲ ਆਊਟ ਹੁੰਦਾ ਹੈ, ਹਰ 2 ਮਿੰਟ 'ਚ ਸੇਲ ਹੋ ਜਾਂਦਾ ਹੈ। ਇਸੇ ਤਰ੍ਹਾਂ ਜਿਹੜਾ ਰੋਟਾਵੇਟਰ ਡਿਵੀਜ਼ਨ ਹੈਗਾ, ਇੰਪਲੀਮੈਂਟ ਡਿਵੀਜ਼ਨ ਹੈਗਾ, ਇਹਦਾ ਵੀ ਸਾਡਾ 2.5 ਮਿੰਟ ਦੇ ਵਿੱਚ ਇੱਕ ਰੋਟਾਵੇਟਰ ਬਣਦਾ, 2.5 ਮਿੰਟ ਦੇ ਵਿੱਚ ਹੀ ਸਾਡਾ ਸੇਲ ਆਊਟ ਹੁੰਦਾ ਹੈਗਾ। ਔਰ ਬਾਕੀ ਵੀ ਐਗਰੀਕਲਚਰ ਇੰਪਲੀਮੈਂਟ ਐਕਟ ਦੇ ਨਾਲ ਨਾਲ ਇਹ ਅਲੱਗ ਕੰਪਨੀ ਸੋਨਾਲੀਕਾ ਇੰਡਸਟਰੀ ਹੈ, ਜਿਹਦੇ ਵਿੱਚ ਕਿ ਅਸੀਂ ਐਗਰੀਕਲਚਰ ਇੰਪਲੀਮੈਂਟ ਲੈ ਕੇ ਆਏ ਨਵੇਂ। ਉਹਦੇ ਵਿੱਚ ਰੋਟਾਵੇਟਰ ਤੋਂ ਇਲਾਵਾ ਲੇਜ਼ਰ ਲੈਵਲਰ ਹੈ, ਸਟ੍ਰਾ ਰੀਪਰ ਹੈ, ਬੇਲਰ ਹੈ, ਸ਼ਰੈਡਰ ਐਪਲੀਕੇਸ਼ਨਸ ਹੈਗੀਆਂ, ਹੋਰ ਕਈ ਤਰ੍ਹਾਂ ਦੇ ਇੰਪਲੀਮੈਂਟਸ ਹੈਗੇ ਜਿਹੜੇ ਕਿ ਕਿਸਾਨ ਦੇ ਬੇਸਿਕ ਇੰਪਲੀਮੈਂਟਸ ਹੈ ਔਰ ਐਡਵਾਂਸ ਇੰਪਲੀਮੈਂਟਸ ਹੈ, ਜਿਹੜੀ ਗਵਰਨਮੈਂਟ ਦੀ ਸਬਸਿਡੀ ਸਕੀਮਸ 'ਚ ਵੀ ਆਉਂਦੇ ਹੈਗੇ।
ਜੀ ਜੀ
ਤੇ ਕੰਪਨੀ ਨੇ ਕਾਫੀ ਇੰਪਲੀਮੈਂਟਸ ਕੀਤੇ ਤੇ ਇੰਡੀਆ 'ਚ ਪਹਿਲੀ ਕੰਪਨੀ ਹੈਗੀ ਜਿਹਦੇ ਵਿੱਚ ਕੋਈ ਇੱਕੋ ਹੀ ਤੁਹਾਨੂੰ ਸੋਲੂਸ਼ਨ ਪ੍ਰੋਵਾਈਡ ਹੋ ਸਕਦਾ ਕੰਪਨੀ ਦੇ ਵਿੱਚੋਂ, ਸਾਰੇ ਐਗਰੀਕਲਚਰ ਇੰਪਲੀਮੈਂਟ ਅਵੇਲੇਬਲ ਹੋ ਸਕਦੇ ਇਹਦੇ ਵਿੱਚੋਂ। ਔਰ ਅਸੀਂ ਨੀਅਰ ਅਬਾਊਟ 69 ਕੰਟਰੀ 'ਚ ਐਕਸਪੋਰਟ ਕਰਦੇ ਹਾਂ ਇੱਥੋਂ ਸਾਰੇ ਇੰਪਲੀਮੈਂਟਸ। ਟਰੈਕਟਰ ਦੇ ਨਾਲ ਵੀ ਜਾਂਦੇ, ਅਸੀਂ ਡਾਇਰੈਕਟ ਐਕਸਪੋਰਟ ਵੀ ਕਰਦੇ ਹਾਂ। ਸ਼੍ਰੀਲੰਕਾ, ਬੰਗਲਾਦੇਸ਼, USA, Italy, ਸਾਰੀ ਕੰਟਰੀਜ਼ ਦੇ ਵਿੱਚ ਸਾਡੇ ਸਾਰੇ ਇੰਪਲੀਮੈਂਟਸ ਵਗੈਰਾ ਐਕਸਪੋਰਟ ਹੋ ਰਹੇ ਹੈ। ਔਰ ਕੰਪਨੀ ਦੀ ਫਰਦਰ ਇਨਵੈਸਟਮੈਂਟਸ ਵੀ ਹੋ ਰਹੀਆਂ, ਜਿਹਦੇ ਵਿੱਚ ਕਿ ਅਸੀਂ ਐਡਵਾਂਸ ਟੈਕਨੋਲੋਜੀ ਜਿਸ ਤਰ੍ਹਾਂ ਆ ਰਹੀ ਹੈ, ਜਿਸ ਤਰ੍ਹਾਂ ਆਪਣਾ ਬੇਲਰ ਦੀ ਐਪਲੀਕੇਸ਼ਨ ਕਾਫੀ ਹੋ ਰਹੀ ਹੈ। ਫਿਰ ਚਾਰਾ ਕੱਟਣ ਵਾਲੀ ਮਸ਼ੀਨ ਹੈ, ਮੇਜ਼ ਹੈ, ਉਹਦੇ ਵਿੱਚ ਸਿੰਗਲ ਰੋ ਹੈ, ਟੂ ਰੋ ਹੈ, ਬੇਲਰ ਦੇ ਵਿੱਚ ਇਨਲਾਈਨ ਬੇਲਰ ਹੈ, ਸਾਈਡ ਬੇਲਰ ਹੋ ਗਿਆ, ਫਿਰ ਸਮਾਲ ਬੇਲਰ ਹੋ ਗਿਆ। ਇਹ ਐਪਲੀਕੇਸ਼ਨ ਹੁਣ ਇੰਡੀਆ ਦੇ ਵਿੱਚ ਐਕਸਪੈਂਡ ਹੋ ਰਹੀਆਂ ਔਰ ਗਵਰਨਮੈਂਟ ਵੀ ਕਾਫੀ ਸਪੋਰਟ ਕਰ ਰਹੀ ਹੈ ਸਬਸਿਡੀ ਦੇ ਵਿੱਚ। ਕਿਸਾਨਾਂ ਨੂੰ ਚੰਗੀ ਸਬਸਿਡੀ ਹੈ, 50% ਤੋਂ ਲੈ ਕੇ 80% ਦੀ ਅਲੱਗ-ਅਲੱਗ ਸਕੀਮਾਂ ਦੇ ਵਿੱਚ ਸਬਸਿਡੀ ਆ ਰਹੀ ਹੈਗੀ ਹੈ, ਜਿਹਦੇ ਵਿੱਚ ਕਿ ਕਿਸਾਨ ਫਾਇਦਾ ਉਠਾ ਰਹੇ ਹੈ ਇਹਦੇ ਚੀਜ਼ਾਂ ਦੇ ਵਿੱਚ। ਔਰ ਟੈਕਨੋਲੋਜੀ ਵਾਈਜ਼ ਵੀ ਇੰਡੀਆ ਹੁਣ ਗਰੋ ਕਰ ਰਿਹਾ ਔਰ ਐਗਰੀਕਲਚਰ ਇੰਪਲੀਮੈਂਟ ਦੇ ਵਿੱਚ ਗਰੋਥ ਦੇ ਵਿੱਚ ਸੋਨਾਲੀਕਾ ਨੇ ਵੀ ਡਿਸਾਈਡ ਕੀਤਾ ਹੈ ਕਿ ਜਿੰਨੇ ਵੀ ਐਡਵਾਂਸ ਇੰਪਲੀਮੈਂਟ ਹੈ, ਉਹਦੇ ਵਿੱਚ ਅਸੀਂ ਐਂਟਰ ਕਰਾਂਗੇ ਆਪਾਂ ਔਰ ਸਾਰੇ ਇੰਪਲੀਮੈਂਟ ਸੇਲ ਕਰਾਂਗੇ ਕਿਸਾਨ ਨੂੰ। ਤੇ ਹੱਲੇ ਵੀ ਸਾਰੀ ਅਸੀਂ ਅਵੇਲੇਬਿਲਟੀ ਹੁਣ ਅਸੀਂ ਸੀਜ਼ਨ ਵਾਈਜ਼ ਅਸੀਂ ਕਰਵਾ ਰਹੇ ਹਾਂ। ਸੁਪਰ ਸੀਡਰ ਦੀ ਅੱਜ ਲਾਂਚਿੰਗ ਹੈਗੀ ਸਾਡੀ, ਅਸੀਂ ਨਵਾਂ ਮਾਡਲ ਲੈ ਕੇ ਆ ਰਹੇ ਹਾਂ ਸੁਪਰ ਸੀਡਰ ਦਾ, ਕਿਉਂਕਿ ਪਹਿਲੇ ਬੇਸਿਕ ਮਾਡਲ ਸੀਗੇ, ਕਾਫੀ ਲੋਕਾਂ ਨੇ ਐਪਰੀਸ਼ੀਏਟ ਕੀਤਾ ਉਸ ਮਾਡਲ ਨੂੰ। ਫਿਰ ਦੂਸਰਾ ਮਾਡਲ ਲਾਂਚ ਕੀਤਾ ਲਾਸਟ ਈਅਰ ਅਸੀਂ, ਉਹ ਵੀ ਬੜਾ ਐਪਰੀਸ਼ੀਏਟ ਕੀਤਾ ਉਹਨੇ। ਥਰਡ ਸਾਡਾ ਨਿਆ ਇੱਕ ਵੇਰੀਐਂਟ ਆ ਰਿਹਾ ਹੈ, ਜਿਹਦੇ ਵਿੱਚ ਕਿ ਫਿਊਲ ਕੰਜ਼ੰਪਸ਼ਨ ਦਾ ਵੀ ਫਰਕ ਟਰੈਕਟਰ ਨਾਲ ਪਏਗਾ, ਲੋਡ ਘੱਟ ਲਏਗਾ ਟਰੈਕਟਰ ਔਰ ਬੈਟਰ ਇਹਦੇ ਸਪੇਅਰ ਸੇਲਸ ਦਾ, ਸਰਵਿਸ ਦਾ ਬੈਟਰ ਲਾਈਫ ਰਹੇਗੀ ਇਹਦੀ।
ਜੀ ਜੀ
ਤੇ ਸੋਨਾਲੀਕਾ ਦੀ ਅੱਗੇ ਵੀ ਗਰੋਥ ਦਾ 5 ਸਾਲ ਦੀ ਅਸੀਂ ਜਰਨੀ ਬਣਾਈ ਹੈਗੀ ਕਿ ਕਿਸ ਤਰ੍ਹਾਂ ਅਸੀਂ 1500 ਕਰੋੜ ਤੱਕ ਅਸੀਂ ਇਹਨੂੰ ਲੈ ਕੇ ਜਾਣਾ ਇਸ ਨੂੰ। ਤੇ ਟਰੈਕਟਰਸ ਤਾਂ ਆਲਰੇਡੀ ਵੈਲ ਨੋਨ ਹੈ, 169 ਕੰਟਰੀ 'ਚ ਟਰੈਕਟਰ ਐਕਸਪੋਰਟ ਹੋ ਰਿਹਾ, ਮੋਰ ਦੈਨ that. ਔਰ ਇਸੇ ਤਰ੍ਹਾਂ ਦਾ ਅਸੀਂ ਵਿਜ਼ਨ ਹੈ ਕਿ ਅਸੀਂ ਐਕਸਪੋਰਟ ਜਿਹੜੀ ਇੰਡੀਆ ਤੋਂ ਜਿੰਨੇ ਵੀ ਇੰਪਲੀਮੈਂਟਸ ਹੈ, ਅਸੀਂ ਬਾਹਰਲੀਆਂ ਕੰਟਰੀਆਂ ਦੇ ਵਿੱਚ ਵੀ ਮੈਕਸਿਮਮ ਕੰਟਰੀਆਂ 'ਚ ਸੇਲ ਕਰੀਏ ਆਪਾਂ।
ਜੀ, ਸਭ ਤੋਂ ਵੱਡੀ ਗੱਲ ਇਹ ਹੈ ਕਿ ਪਹਿਲੀਆਂ ਦੇ ਵਿੱਚ ਕੋਈ ਵੀ ਇੰਪਲੀਮੈਂਟ ਅਣਵਿਕਸਿਤ ਦੇਸ਼ਾਂ ਦੇ ਵਿੱਚ ਭੇਜ ਦਿੰਦਾ ਸੀ, ਹੁਣ ਵਿਕਸਿਤ ਦੇਸ਼ਾਂ ਦੇ ਵਿੱਚ ਇੰਪਲੀਮੈਂਟ ਇੰਡੀਆ ਤੋਂ ਜਾ ਰਿਹਾ। ਸਭ ਤੋਂ ਵੱਡੀ ਗੱਲ ਇਹ ਹੈ।
USA ਹੋ ਗਿਆ, ਇਟਲੀ ਹੋ ਗਿਆ, ਹੁਣ ਸਾਰੀਆਂ ਡਿਵੈਲਪਡ ਕੰਟਰੀਆਂ ਹੈਗੀਆਂ ਜਿਹੜੀਆਂ ਕਿ ਉੱਥੇ ਕੀ ਕਾਸਟ ਆਫ ਪ੍ਰੋਡਕਸ਼ਨ ਨਾ ਮਹਿੰਗੀ ਹੁੰਦੀ ਜਾ ਰਹੀ ਹੈ ਡੇ ਬਾਈ ਡੇ।
Developed country।
ਹੁਣ ਈਵਨ ਤੁਸੀਂ ਜਾਪਾਨ ਨੂੰ ਅਸੀਂ ਯਾਨਮਾ ਰੋਟਾਵੇਟਰ ਬਣਾ ਕੇ ਅਸੀਂ ਜਾਪਾਨ 'ਚ ਭੇਜ ਰਹੇ ਹਾਂ, ਥਾਈਲੈਂਡ ਭੇਜ ਰਹੇ ਹਾਂ ਆਪਾਂ, ਅਲੱਗ-ਅਲੱਗ ਕੰਟਰੀਜ਼ ਦੇ ਵਿੱਚ ਸਾਡਾ ਜਾ ਰਿਹਾ ਰੋਟਾਵੇਟਰ ਬਣ ਕੇ।
ਵਾਹ।
ਤੇ ਇਸੇ ਤਰ੍ਹਾਂ ਅਸੀਂ ਡਿਵੈਲਪ ਕੰਟਰੀਜ਼ ਦੇ ਵਿੱਚ ਵੀ ਸਾਡੇ ਇੰਪਲੀਮੈਂਟ ਜਾ ਰਹੇ ਹੈ।
ਜੀ। ਜੀ।
ਔਰ ਇਹ ਪ੍ਰਾਊਡ ਮੋਮੈਂਟ ਹੈ ਇੰਡੀਆ ਵਾਸਤੇ ਵੀ ਬੜਾ ਅੱਛਾ ਹੈਗਾ ਔਰ ਸੋਨਾਲੀਕਾ ਗਰੁੱਪ ਵਾਸਤੇ ਵੀ ਹੈਗਾ ਕਿ ਅਸੀਂ ਇੱਥੇ ਇੰਡੀਆ ਦੇ ਵਿੱਚ ਆਪਣੇ ਟੈਕਨੋਲੋਜੀਜ਼ ਦੇ ਨਾਲ ਬਣਾ ਕੇ ਚੀਜ਼ਾਂ ਐਕਸਪੋਰਟ ਕਰ ਰਹੇ ਹੈਗੇ ਔਰ ਉੱਥੇ ਕੰਜ਼ੰਪਸ਼ਨ ਹੋ ਰਹੀ ਹੈ ਔਰ ਐਕਸੈਪਟੇਬਿਲਿਟੀ ਆ ਰਹੀ ਹੈ ਇੰਡੀਆ ਦੀ ਕੁਆਲਿਟੀ ਦੀ ਔਰ ਇੰਡੀਆ ਦੇ ਪ੍ਰੋਡਕਟ ਦੀ।
ਜੀ। ਜੀ। ਜੀ।
ਇਹ ਬਹੁਤ ਵੱਡੀ ਅਚੀਵਮੈਂਟ ਹੈ।
ਅਤੇ ਦੂਸਰੇ ਨੰਬਰ ਤੇ ਜਿਹੜੀ ਸਭ ਤੋਂ ਵੱਡੀ ਗੱਲ ਇਹ ਆ ਕਿ ਇੰਡੀਆ ਦੀ ਇਕਾਨਮੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਜਾ ਰਿਹਾ, ਕਿਉਂਕਿ ਵਿਦੇਸ਼ਾਂ ਦਾ ਪੈਸਾ ਇੰਡੀਆ ਦੇ ਵਿੱਚ ਆ ਰਿਹਾ ਵਿਦੇਸ਼ ਟਰੈਕਟਰਾਂ ਦੇ ਥਰੂ, ਇੰਪਲੀਮੈਂਟਸ ਦੇ ਥਰੂ।
ਹੂੰ ਹੂੰ
ਤੇ ਉਸ ਤੋਂ ਅੱਗੇ ਆਪਣੇ ਪੰਜਾਬ ਲਈ ਬਹੁਤ ਵੱਡੀ ਗੱਲ ਹੈ ਕਿ ਆਪਣੇ ਪੰਜਾਬੀਆਂ ਦੀ ਇੱਕ ਕੰਪਨੀ ਹੈ ਜਿਹੜੀ ਪੰਜਾਬ ਦੀ ਇਕਾਨਮੀ ਦੇ ਵਿੱਚ ਬਹੁਤ ਵੱਡਾ ਤੇ ਪੰਜਾਬ ਦੇ ਵਿੱਚ ਬੇਰੁਜ਼ਗਾਰੀ ਵਾਲੇ ਮਸਲੇ ਤੇ ਵੀ ਬਹੁਤ ਵੱਡਾ ਯੋਗਦਾਨ ਪਾ ਰਹੀ ਹੈ, ਰੁਜ਼ਗਾਰ ਦੇਣ ਵਾਲੇ ਮਸਲੇ ਤੇ। ਇਹ ਐਵੇਂ ਹੀ ਉੱਚੀਆਂ ਲੰਮੀਆਂ ਉਡਾਰੀਆਂ ਮਾਰਦੀ ਰਹੇ ਜੀ ਸਰ ਕੰਪਨੀ।
ਹਾਂ, thank you ਜੀ, thank you so nice of you.
ਬਹੁਤ ਦੁਆਵਾਂ ਤੁਹਾਨੂੰ। ਬਹੁਤ ਚੰਗਾ ਲੱਗਿਆ ਜੀ, ਮਿਲਦੇ ਰਵਾਂਗੇ।
Thank you ਜੀ, thank you, ਬਿਲਕੁਲ ਜੀ, thank you very much.
ਜੁੜ ਕੇ ਚੰਗਾ ਲੱਗਿਆ ਜੀ, ਬਹੁਤ ਚੰਗਾ ਲੱਗਿਆ ਸਰ, ਬਹੁਤ ਧੰਨਵਾਦ ਜੀ।
ਹਾਂ, thank you, thank you sir.